ਗੱਲਬਾਤ ਇਹ ਜੀਣ ਹੀ ਨਹੀਂ ਦਿੰਦੇ, ਕੁੱਟਦੇ ਹੀ, ਮਾਰਦੇ ਹੀ, ਰੋਟੀ ਨਹੀਂ ਦਿੰਦੇ, ਦਵਾਈ ਨਹੀਂ ਲਿਆ ਕੇ ਦਿੰਦੇ।
ਕੌਣ ਕੌਣ ਨੇ ਜਿਹੜੇ ਕੁੱਟਮਾਰ ਕਰਦੇ?
ਅਹ ਮੇਰਾ ਪੁੱਤ ਤੇ ਨੌ ਤੇ ਅਹ, ਘਰ ਵਾਲਾ ਮਾਤਾ ਦਾ ਦਲਬੀਰ ਸਿੰਘ, ਇਹਨੇ ਘਰ ਕੁੱਟ ਮਾਰ ਕਰਦੇ।
ਕੀ ਨਾਮ?
ਰੋਟੀ ਖਾਧੀ, ਹੱਥ ਰੋਟੀ ਖੋਹ ਲੈਂਦੇ।
ਤੇ ਆਹ ਹਾਦਸਾ ਕਿੱਦਾਂ ਉਹਨਾਂ ਨੇ?
ਮਾਂ ਮਾਂ ਖਾ ਲਈ, ਮਾਂ ਖਾ ਲਈ ਕਰੋੜ ਰੁਪਈਏ ਨੇ, ਮਾਂ ਅੱਸੀ ਰੁਪਈਏ ਮੰਗੇ ਉਹਨੇ ਫੋਨ ਚ ਪਾਉਣ ਲਈ। ਲੱਖੇ, ਮੇਰੇ ਫੋਨ 'ਚ ਪੈਸੇ ਹੈ ਨਹੀਂ ਆ, ਮੈਨੂੰ ਅੱਸੀ ਰੁਪਈਏ ਦੇ।
ਇਹ ਦੁਖੀ ਹੋ ਕੇ ਆਈ ਆ। ਅੱਜ ਵੀ ਉਹਨੂੰ ਮਾਰਿਆ ਵਾ, ਕੱਲ ਵੀ ਮਾਰਿਆ। ਕੱਲ ਸਵੇਰ ਦੀ ਇੱਕ ਰੋਟੀ ਚਾਹ ਨਾਲ ਉੱਠਦੀ ਨੇ ਖਾਧੀ ਆ, ਕੱਲ ਸਾਰੀ ਦਿਹਾੜੀ ਕੁਛ ਨਹੀਂ ਖਾਧਾ।
ਸ਼ੂਗਰ ਦਾ ਮਰੀਜ਼ ਹੀ, ਦਹੀਂ ਰੋਟੀ ਇੱਕ ਖਾਧੀ, ਮੈਨੂੰ ਖੋਹ ਪੈਂਦੀ।
ਇਹਨਾਂ ਤਿੰਨਾਂ ਦੇ ਪਰਚਾ ਹੋਏ, ਇਹਨਾਂ ਨੂੰ ਪਤਾ ਲੱਗੇ ਕਿ ਕੱਲਾ ਕੱਲਾ ਪੁੱਤ ਵਾਂ ਮੈਂ, ਕੱਲਾ ਕੱਲਾ ਮੈਂ ਪੁੱਤ ਵਾਂ ਤੇ ਮੈਂ ਕਿਸ ਤਰ੍ਹਾਂ ਆਪਣੀ ਮਾਂ ਨੂੰ ਕੀ ਤਸੀਹੇ ਦਿੱਤੇ ਆ।
ਅੱਧਾ ਲੱਖ ਰੁਪਇਆ ਲੈ ਕੇ ਆਇਆ, ਲੱਖ ਮਾਂ ਦੇ ਵਾਸਤੇ ਲੈ ਕੇ ਆਇਆ, ਕਰੋੜ ਰੁਪਈਆ ਸੱਚ।
ਕਿੱਦਾਂ ਤਸੀਹੇ ਦਿੱਤੇ ਮਾਂ ਨੂੰ।
ਲੈ ਕੇ ਆਇਆ ਫੌਜੀ, ਰਿਟਾਇਰ ਹੋ ਕੇ ਆਇਆ, ਆਂਦਾ ਮੈਂ ਕਰੋੜ ਰੁਪਈਆ ਲੈ ਕੇ ਆਇਆ ਵਾ।
ਹੁਣ ਵੀ ਕੁੜੀਆਂ ਆਈਆਂ ਤੇ ਧੱਕੇ ਮਾਰਦੇ ਆ ਕੇ, ਧੱਕੇ ਮਾਰੇ।
ਜਿੰਨੀ
ਪੁਲਿਸ ਆਈ ਆ, ਸਭਨਾਂ ਨੇ ਪੈਸੇ ਖਾ
ਇਹਨਾਂ ਦਾ ਕੋਈ ਨਹੀਂ ਆਂਦੇ ਸਾਡੀ, ਨਾਲੇ ਆਂਦੇ ਸਾਡੀ ਸਰਕਾਰ ਆ, ਸਾਡੇ ਤੇ ਪਰਚਾ ਕੌਣ ਕਰ, ਸਾਡੀ ਬਹਿਲ ਨਾ ਕਰ।
ਆਂਦੇ ਬਹਿਲ ਸਾਡਾ ਵਾ ਲੰਗਾ।
ਆਂਦੇ ਸਰਕਾਰ ਸਾਡੀ ਆ, ਉੱਤੇ ਕਰ ਪਰਚਾ ਨਹੀਂ।
ਮੇਰੀ ਆ, ਮੈਂ ਕੌਣ ਨੀ ਫਿਰਦੇ ਹੋਣਾ।
ਪੈਸੇ ਮੇਰੇ ਕੋਲ ਆਂਦਾ।
ਗੱਲਬਾਤ ਇਹ ਜੀਣ ਹੀ ਨਹੀਂ ਦਿੰਦੇ, ਕੁੱਟਦੇ ਹੀ, ਮਾਰਦੇ ਹੀ, ਰੋਟੀ ਨਹੀਂ ਦਿੰਦੇ, ਦਵਾਈ ਨਹੀਂ ਲਿਆ ਕੇ ਦਿੰਦੇ।
ਕੌਣ ਕੌਣ ਨੇ ਜਿਹੜੇ ਕੁੱਟਮਾਰ ਕਰਦੇ?
ਅਹ ਮੇਰਾ ਪੁੱਤ ਤੇ ਨੌ ਤੇ ਅਹ, ਘਰ ਵਾਲਾ ਮਾਤਾ ਦਾ ਦਲਬੀਰ ਸਿੰਘ।
ਕੀ ਨਾਮ? ਨੂੰਹ ਦਾ ਕੀ ਨਾਮ?
ਨਵਜੀਤ ਕੌਰ।
ਤੇ ਉਹਦੇ ਘਰ ਵਾਲੇ ਦਾ?
ਲਖਵਿੰਦਰ ਸਿੰਘ।
ਤੇ ਕਿੰਨੇ ਕੁੱਟਮਾਰ?
ਤੇ ਇਹਨੇ ਘਰ ਕੁੱਟ ਮਾਰ ਕਰਦੇ।
ਰੋਟੀ ਖਾਧੀ, ਹੱਥ ਰੋਟੀ ਖੋਹ ਲੈਂਦੇ।
ਤੇ ਆਹ ਹਾਦਸਾ ਕਿੱਦਾਂ ਉਹਨਾਂ ਨੇ, ਮਤਲਬ ਕਿ ਹਾਦਸਾ ਕਿੱਦਾਂ ਹੋ ਗਿਆ ਤੇ ਕਿਵੇਂ ਹੋਇਆ?
ਇਹ ਦੁਖੀ ਹੋ ਕੇ ਆਈ ਆ। ਅੱਜ ਵੀ ਉਹਨੂੰ ਮਾਰਿਆ ਵਾ, ਕੱਲ ਵੀ ਮਾਰਿਆ। ਕੱਲ ਸਵੇਰ ਦੀ ਇੱਕ ਰੋਟੀ ਚਾਹ ਨਾਲ ਉੱਠਦੀ ਨੇ ਖਾਧੀ ਆ, ਕੱਲ ਸਾਰੀ ਦਿਹਾੜੀ ਕੁਛ ਨਹੀਂ ਖਾਧਾ।
ਸ਼ੂਗਰ ਦਾ ਮਰੀਜ਼ ਹੀ, ਦਹੀਂ ਰੋਟੀ ਇੱਕ ਖਾਧੀ, ਮੈਨੂੰ ਖੋਹ ਪੈਂਦੀ।
ਅੱਜ ਵੀ ਇਹਨੂੰ ਮਾਰਿਆ, ਸਵੇਰੇ ਮਾਰਿਆ ਵਾ। ਇੱਥੇ ਆਈ ਆ ਹਵੇਲੀ, ਇੱਥੋਂ ਆਣ ਕੇ ਇੱਥੇ ਆ, ਅ, ਸਟੇਸ਼ਨ ਤੇ ਫਾਟਕ ਤੇ ਇਹ ਰਹਿੰਦਾ ਫੌਜੀ ਜਿਹੜਾ, ਉਹਦਾ ਗੱਲ ਕਰਕੇ ਗਈ ਆ। ਉਹ ਆਂਦਾ, ਮਾਤਾ ਤੂੰ ਦਵਾਈ ਲਿਆਉਣੀ ਆ, ਆਂਦੀ ਮੈਨੂੰ ਲਿਆ ਕੇ ਨਹੀਂ ਦਿੰਦੇ। ਆਂਦਾ, ਮਾਤਾ ਤੂੰ ਹਵੇਲੀ ਤੋਂ ਤੰਬੂ ਲਾ ਲਾ, ਨਹੀਂ ਦਵਾਈ ਲਿਆ ਕੇ ਦਿੰਦੇ, ਤੂੰ ਇੱਥੇ ਰਹਿ ਜਾ, ਘਰੋਂ ਕੱਢਦੇ ਆ ਤੈਨੂੰ, ਤੂੰ ਇੱਥੇ ਰਹਿ ਲਾ। ਆਂਦੀ ਚੰਗਾ। ਤਾਂ ਇਹ ਉਹ ਫੌਜੀ ਨੇ ਉਹਨੂੰ ਲੱਖੇ ਨੂੰ ਆਖਿਆ, ਲੱਖੇ ਨੇ ਫੇਰ ਜਾ ਕੇ ਘਰ ਹੱਥੀ ਪਿਆ, ਫੇਰ ਮਾਰਿਆ। ਨਾ ਇਹ ਬਾਚੀਆਂ ਅਹ, ਮਰੋੜੀਆਂ, ਨਾ ਇਹ ਹਿੱਕ ਚ ਮੁੱਕੀਆਂ ਮਾਰੀਆਂ। ਇਹ
ਕੀ ਚਾਹੁੰਦੇ, ਕੀ ਕਾਰਵਾਈ ਕੀ ਚਾਹੁੰਦੇ ਹੋ ਤੁਸੀਂ?
ਅਸੀਂ ਇਹੋ ਚਾਹੁੰਦੇ ਵੀ ਇਹਨਾਂ ਦੇ ਪਰਚਾ ਹੋਏ ਤਿੰਨਾਂ, ਇਹਨਾਂ ਤਿੰਨਾਂ ਦੇ ਪਰਚਾ ਹੋਏ, ਇਹਨਾਂ ਨੂੰ ਪਤਾ ਲੱਗੇ ਕਿ ਕੱਲਾ ਕੱਲਾ ਪੁੱਤ ਵਾਂ ਮੈਂ, ਕੱਲਾ ਕੱਲਾ ਮੈਂ ਪੁੱਤ ਵਾਂ ਤੇ ਮੈਂ ਕਿਸ ਤਰ੍ਹਾਂ ਆਪਣੀ ਮਾਂ ਨੂੰ ਕੀ ਤਸੀਹੇ ਦਿੱਤੇ ਆ।
ਮੈਂ ਅੱਧਾ ਲੱਖ ਰੁਪਇਆ ਲੈ ਕੇ ਆਇਆ, ਲੱਖ ਮਾਂ ਦੇ ਵਾਸਤੇ ਲੈ ਕੇ ਆਇਆ, ਕਰੋੜ ਰੁਪਈਆ ਸੱਚ।
ਕਿੱਦਾਂ ਤਸੀਹੇ ਦਿੱਤੇ ਮਾਂ ਨੂੰ।
ਆਪਣਾ ਤੇ ਗੁਰਮੀਤ ਸਿੰਘ ਨਾਲ ਪਿੰਡ ਸਾਹਪੁਰ ਕਰਾਇਆ।
ਗੱਲਬਾਤ ਜੀ, ਇਹ ਪੰਜ ਛੇ ਮਹੀਨੇ ਤੋਂ ਆਇਆ ਰਿਟਾਇਰ ਹੋ ਕੇ, ਉਦੋਂ ਤੋਂ ਹੀ ਆ ਕੇ ਤੇ ਮਾਤਾ ਨੂੰ ਕੁੱਟਮਾਰ ਕਰਦੇ ਆ ਤੇ ਜਿਹੜਾ ਲਖਵਿੰਦਰ ਸਿੰਘ ਤੇ ਦਲਬੀਰ ਸਿੰਘ ਤੇ ਨਾਲ ਇਹਦੀ ਨਾਲ ਦੀ ਆ, ਕੋਈ ਰੋਟੀ ਪਾਣੀ ਨਹੀਂ ਦਿੰਦੇ ਇਹਨੂੰ, ਕੁੱਟ ਕੇ ਤੇ ਮਤਲਬ ਕੱਢਦੇ।
ਲਖਵਿੰਦਰ ਸਿੰਘ ਦਲਬੀਰ ਸਿੰਘ ਘਰ ਵਾਲਾ ਏ ਮਾਤਾ ਦਾ, ਨਾਲ ਇਹਦੀ ਘਰ ਵਾਲੀ ਨਵਜੀਤ ਵਾਜੇ ਰੋਟੀ।
ਬੜਾ ਸਾਰੇ ਰਿਸ਼ਤੇਦਾਰਾਂ ਵੀ ਇਹਨਾਂ ਨੂੰ ਸਮਝਾਇਆ, ਨਹੀਂ ਟਲਦੇ। ਅੱਜ ਵੀ ਜਦੋਂ ਇਹਦਾ ਕਤਲ ਹੋ ਗਿਆ, ਇਹਨਾਂ ਦੇ ਦੁੱਖੋਂ ਤੇ ਅਸੀਂ ਆਏ, ਇਹਨਾਂ ਕੁੜੀਆਂ ਨੂੰ ਗਲੱਤੇ ਮਾਰੇ ਸਾਰੇ ਪਿੰਡ ਦੇ ਹੁੰਦਿਆਂ, ਮੁਲਾਜ਼ਮਾਂ ਦੇ ਹੁੰਦਿਆਂ। ਤੇ ਕਾਰਵਾਈ ਜਿੰਨਾ ਚਿਰ ਨਹੀਂ ਹੋਏਗੀ, ਅਸੀਂ ਉਹਨਾਂ ਚਿਰ ਲਾਸ਼ ਨਹੀਂ ਚੁੱਕਣ ਦੇਣੀ। ਇਹਨਾਂ ਤੇ ਪਰਚਾ ਹੋਣਾ ਚਾਹੀਦਾ। ਉਹ ਸਾਰੇ ਰਲੇ ਨੇ, ਮਾਇਆ ਦਾ ਘਮੰਡ ਆਂਦਾ ਕਰੋੜ ਰੁਪਈਆ ਮੈਂ ਲੈ ਕੇ ਆਇਆ, ਤੇ ਕੋਈ ਰੋਟੀ ਨਹੀਂ, ਭੁੱਖੀ ਮਰੀ ਆ।
ਰੋਟੀ ਦਿੰਦੇ ਨਹੀਂ।
ਕੱਲ੍ਹ ਸਵੇਰ ਦੀ ਇੱਕ ਰੋਟੀ ਖਾਧੀ ਇਹਨੇ ਤੇ ਗਿਆਰਾਂ ਵਜੇ ਆਹ, ਤੇ ਸਾਨੂੰ ਇਨਸਾਫ ਚਾਹੀਦਾ।
ਸਵੇਰੇ ਸਵੇਰੇ ਚਾਹ ਪੀਦੀ ਆ ਤੇ ਹੁਣ ਟਾਈਮ ਨਹੀਂ ਮੈਨੂੰ। ਕਈ ਰੋਟੀ ਖੂੰਜਣਾ ਖੋਹ ਗਈ ਤੇ ਇੱਕ ਰੋਟੀ ਖਾਧੀ ਕਈ ਰੋਟੀ ਦਿੱਤੀ ਇੱਕ।
ਜਿਹੜਾ ਇਹ ਆ ਵੀ ਇਦਾਂ ਦੇ ਹਰ ਪੋਤੀ ਮਾਵਾਂ ਨੂੰ ਤੇ ਮਾਰਨਗੇ, ਤੇ ਇਦਾਂ ਦਾ ਨਹੀਂ ਚਾਹੀਦਾ। ਪੁੱਤ ਤੇ ਧੀਆਂ ਜੰਮੀ ਦੀਆਂ, ਮਾਂ ਪਿਓ ਸੁੱਖ ਲਈ ਜੰਮਦਾ, ਤੇ ਜੇ ਕਤਲ ਹੀ ਹੋਣਾ ਤੇ ਫਿਰ ਜੰਮਣ ਦੀ ਕੀ ਲੋੜ ਹੈ?
ਇਹਦਾ ਨਿਆਂ ਹੋਣਾ ਚਾਹੀਦਾ।
ਇਹਦਾ ਇਨਸਾਫ ਹੀ ਲੈਣਾ ਤੇ ਇਹਨਾਂ ਤੇ ਪਰਚਾ, ਇਹਨਾਂ ਨੂੰ ਹੱਥ ਘੜੀਆ ਲੱਗੇ ਤੇ ਫਿਰ ਮਤਲਬ ਲਾਸ਼ ਚੁੱਕਣ ਦੇਣੀ, ਅਸੀਂ ਉਹਨਾਂ ਚਿਰ ਚੁੱਕਣ ਨਹੀਂ ਦੇਣੀ।
ਤਿੰਨਾਂ ਤੇ ਪਰਚਾ ਹੋਣਾ ਚਾਹੀਦਾ।
ਇਹਨਾਂ ਤਿੰਨਾਂ ਤੇ ਪਰਚਾ ਹੋਣਾ ਚਾਹੀਦਾ, ਨਾਲ ਇਹਦੀ ਲਖਵਿੰਦਰ ਸਿੰਘ ਦੀ ਘਰ ਦੀ ਆ।
ਕਤਲ ਦਾ ਕੇਸ ਤਿੰਨਾਂ ਤੇ ਪੈਣਾ।
ਹਾਂ, ਤੇ ਇਨਸਾਫ ਚਾਹੀਦਾ ਸਾਨੂੰ।
ਅੱਜ ਇੱਕ ਲੇਡੀ ਜਿਹਦੀ ਉਮਰ ਸੀ ਬਾਹਠ ਤਰੇਹਠ ਸਾਲ ਦੀ ਹੈ, ਉਹਨਾਂ ਘਰੇਲੂ ਕਲੇਸ਼ ਤੋਂ ਤੰਗ ਆ ਕੇ ਉਹਨਾਂ ਨੇ ਅੱਜ ਇੱਥੇ ਗੇਟ ਨੰਬਰ ਸੀ ਅਠਤਾਲੀ ਤੇ ਅ, ਝਾਵਰ ਦੇ ਲਾਗੇ ਆ ਕੇ ਇਹਨੇ ਮਤਲਬ ਖੁਦਕੁਸ਼ੀ ਕਰ ਲਈ ਹੈ ਤੇ ਉਹਦੇ ਸਬੰਧ ਵਿੱਚ ਅਸੀਂ ਅੱਜ ਇੱਥੇ ਆਏ ਹਾਂ। ਤੇ ਮੇਰੇ ਤੋਂ ਪਹਿਲਾਂ ਐਸਆਈ ਭੁਪਿੰਦਰ ਸਿੰਘ ਆਏ ਸੀਗੇ, ਇਹਨਾਂ ਨੇ ਜਿਹੜੀ ਉਹ ਕਾਰਵਾਈ ਮੁੱਢਲੀ ਜਿਹੜੀ ਅਮਲ ਵਿੱਚ ਲਿਆਂਦੀ ਹੈ ਤੇ ਇਹਨਾਂ ਦੀ ਇਤਲਾਹ ਤੇ ਮੈਂ ਇੱਥੇ ਬਰਾਏ ਤਸਦੀਕ ਮੈਂ ਐਸਐਚਓ ਜੀਆਰਪੀ ਪਠਾਨਕੋਟ ਅ, ਬਰਾਏ ਤਸਦੀਕ ਮੌਕਾ ਵਕੂਆ ਦੀ ਆਇਆ ਸੀਗਾ ਤੇ ਉੱਥੇ ਇਹਦੇ ਜਿਹੜੀ ਮ੍ਰਿਤਕਾ ਉਹਦੀਆਂ ਬੇਟੀਆਂ ਨੇ ਮਤਲਬ ਮੇਰੇ ਕੋਲ ਹਾਜ਼ਰ ਆ ਕੇ ਆਪਣਾ ਬਿਆਨ ਲਿਖਾਇਆ ਵੀ ਸਾਡੀ ਮਾਤਾ ਨੇ ਜਿਹੜੀ ਘਰੇਲੂ ਆਪਣੇ ਘਰ ਵਾਲੇ ਤੋਂ ਤੇ ਬੇਟੇ ਤੋਂ ਤੇ ਨੂੰਹ ਤੋਂ ਤੰਗ ਆ ਕੇ ਜਿਹੜੀ ਖੁਦਕੁਸ਼ੀ ਕੀਤੀ ਹੈ।
ਕੀ ਨਾਮ ਸੀ?
ਤੇ ਮ੍ਰਿਤਕਾ ਦਾ ਨਾਂ ਗੁਰਮੀਤ ਕੌਰ ਆ, ਵਾਈਫ ਆਫ ਦਲਵੀਰ ਸਿੰਘ, ਪਿੰਡ ਝਾਵਰ।
ਸਰ, ਕਿੰਨੀਆਂ ਟ੍ਰੇਨਾਂ ਪ੍ਰਭਾਵਿਤ ਹੋਈਆਂ ਜਿਹੜਾ ਧਰਨਾ ਲੱਗਾ?
ਹਾਂਜੀ,
ਕਿੰਨੀਆਂ ਟ੍ਰੇਨਾਂ ਪ੍ਰਭਾਵਿਤ ਹੋਈਆਂ ਜਦੋਂ ਧਰਨਾ ਲੱਗਾ ਸੀ?
ਮਾਲ ਗੱਡੀ ਲੇਟ ਹੋਈ ਬਾਕੀ ਲੈਣੇ।
ਇੱਕ ਮਾਲ ਗੱਡੀ ਲੇਟ ਹੋਈ ਹੈ, ਕੋਈ ਬਹੁਤੀਆਂ ਟ੍ਰੇਨਾਂ ਪ੍ਰਭਾਵਿਤ ਨਹੀਂ ਹੋਈਆਂ।
ਕੀ ਮਾਮਲਾ ਕਹਾਂ ਕੀਤਾ ਗਿਆ?
ਮਾਮਲਾ ਸਾਡੇ ਵੱਲੋਂ ਇਹਨਾਂ ਦੇ ਬੇਟੀ ਦਾ ਅ, ਬਿਆਨ ਲੈ ਕੇ ਜਿਹੜਾ ਵਾ ਇਹ ਖੁਦਕੁਸ਼ੀ ਦਾ ਮਾਮਲਾ ਜਿਹੜਾ ਉਹ ਦਰਜ ਕਰਨ ਲਈ ਥਾਣੇ ਭੇਜ ਦਿੱਤਾ ਵਾ ਤੇ ਐਫ ਆਈ ਆਰ ਦਰਜ ਕੀਤੀ ਜਾ ਰਹੀ ਹੈ ਉਹਨਾਂ ਦੇ ਖਿਲਾਫ।